ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ Nirpakh Post ਤੇ। ਮੈਂ ਹਾਂ ਤੁਹਾਡੀ ਹੋਸਟ ਅਤੇ ਤੁਹਾਡੀ ਦੋਸਤ ਰੀਤ ਕੌਰ। ਵੈਸੇ ਨਵਾਂ ਸਾਲ ਚੜ੍ਹਨ ਦੇ ਵਿੱਚ ਕੁਝ ਹੀ ਘੰਟੇ ਰਹਿ ਗਏ, ਤਾਂ ਸੋਚਿਆ ਸੀ ਕਿ ਤੁਹਾਡੇ ਨਾਲ ਪੁਰਾਣੇ ਸਾਲ ਦੀਆਂ ਕੁਝ ਯਾਦਾਂ ਸਾਂਝੀਆਂ ਕਰ ਲਈਆਂ ਜਾਣ, ਕਿਉਂਕਿ ਨਵੇਂ ਸਾਲ ਤੋਂ ਬਾਅਦ ਤਾਂ ਇਸ ਯਾਦਾਂ ਨੂੰ ਕਿਸੇ ਨੇ ਯਾਦ ਹੀ ਨਹੀਂ ਕਰਨਾ। ਤਾਂ ਸੋਚਿਆ ਕਿ ਸਾਲ ਦੇ ਅੰਤ ਦੇ ਵਿੱਚ ਇੱਕ ਵਾਰ ਪੁਰਾਣੀਆਂ ਯਾਦਾਂ ਦੇ ਉੱਤੇ ਫੇਰੀ ਮਾਰ ਲਈਏ। ਵੈਸੇ ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਕੁਝ ਹੋਇਆ, ਚਾਹੇ ਉਹ ਪੋਲਿਟਿਕਸ ਹੈ, ਚਾਹੇ ਆਮ ਦੁਨੀਆ, ਚਾਹੇ ਸਿੰਗਿੰਗ ਜਗਤ ਹੈ, ਹਰ ਪਾਸੇ ਬਹੁਤ ਕੁਝ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ। ਪਰ ਮੋਟੀਆਂ-ਮੋਟੀਆਂ ਗੱਲਾਂ ਦੇ ਉੱਤੇ ਆਪਾਂ ਇੱਕ ਵਾਰ ਫੇਰੀ ਮਾਰ ਲੈਂਦੇ ਹਾਂ, ਝਾਤ ਮਾਰ ਲੈਂਦੇ ਹਾਂ ਕਿ ਕੀ ਕੁਝ ਹੋਇਆ ਸੀ ਦੋ ਹਜ਼ਾਰ ਤੇਈ ਦੇ ਵਿੱਚ। ਪਰ ਇਹਨਾਂ ਗੱਲਾਂ ਨੂੰ ਤੁਸੀਂ ਬਹੁਤਾ ਨਹੀਂ ਚੇਤੇ ਰੱਖਣਾ, ਸੁਣ ਕੇ ਦੂਜੇ ਕੰਨੋਂ ਕੱਢ ਦਿਓ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਖੁਸ਼ ਹੋ ਕੇ ਸਾਲ ਦੀ ਸ਼ੁਰੂਆਤ ਕਰਨੀ ਹੈ ਤੇ ਖੁਸ਼ੀ-ਖੁਸ਼ੀ ਹੀ ਆਪਾਂ ਦੋ ਹਜ਼ਾਰ ਚੌਵੀ ਨੂੰ ਵੀ ਅਲਵਿਦਾ ਕਹਾਂਗੇ। ਤਾਂ ਇੱਕ ਵਾਰ ਝਾਤ ਮਾਰ ਲੈਂਦੇ ਹਾਂ ਦੋ ਹਜ਼ਾਰ ਤੇਈ ਦੀਆਂ ਇਹਨਾਂ ਖਾਸ ਯਾਦਾਂ ਦੇ ਉੱਪਰ। ਦੋ ਹਜ਼ਾਰ ਤੇਈ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਘਾਟਾ ਮੰਨਿਆ ਜਾਣ ਵਾਲਾ ਘਾਟਾ ਹੈ ਸਿਆਸਤ ਦੇ ਬਾਬਾ ਬੋਹੜ ਦਾ ਇਸ ਦੁਨੀਆ ਤੋਂ ਚਲੇ ਜਾਣਾ, ਯਾਨੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇਸ ਦੁਨੀਆ ਤੋਂ ਚਲੇ ਜਾਣਾ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਘਾਟਾ ਮੰਨਿਆ ਜਾ ਰਿਹਾ ਹੈ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਅੱਧੀ ਤੋਂ ਵੀ ਜ਼ਿਆਦਾ ਜੋ ਉਹਨਾਂ ਦੀ ਜ਼ਿੰਦਗੀ ਸੀ, ਉਹਨਾਂ ਨੇ ਸਿਆਸਤ ਅਤੇ ਲੋਕਾਂ ਦੀ ਸੇਵਾ ਦੇ ਵਿੱਚ ਹੀ ਲਗਾ ਦਿੱਤੀ ਸੀ। ਸਿਆਸਤ ਦੇ ਬਾਬਾ ਬੋਹੜ ਮੰਨੇ ਜਾਣ ਵਾਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪੱਚੀ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਦੇਹਾਂਤ ਹੋ ਗਿਆ ਸੀ, ਜੋ ਕਿ ਦੋ ਹਜ਼ਾਰ ਤੇਈ ਦਾ ਸਭ ਤੋਂ ਵੱਡਾ ਘਾਟਾ ਵੀ ਮੰਨਿਆ ਜਾਂਦਾ ਹੈ। ਉੱਥੇ ਹੀ ਦੂਜੇ ਪਾਸੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਘਾਟਾ ਹੜ੍ਹਾਂ ਦੇ ਕਾਰਨ ਵੀ ਪਿਆ, ਕਿਉਂਕਿ ਪੂਰੇ ਪੰਜਾਬ ਭਰ ਦੇ ਵਿੱਚ ਤੇ ਲਾਗਲੇ ਸੂਬਿਆਂ ਦੇ ਵਿੱਚ ਦੋ ਹਜ਼ਾਰ ਤੇਈ ਦੇ ਜੁਲਾਈ ਮਹੀਨੇ ਦੇ ਵਿੱਚ ਹੜ੍ਹਾਂ ਦੀ ਸ਼ੁਰੂਆਤ ਹੋ ਜਾਂਦੀ ਹੈ, ਜੋ ਕਿ ਅਗਸਤ ਤੱਕ ਚੱਲਦੀ ਰਹਿੰਦੀ ਹੈ। ਤਕਰੀਬਨ ਇੱਕ ਡੇਢ ਮਹੀਨਾ ਇਹ ਹੜ੍ਹ ਜਿਹੜੇ ਨੇ ਪੰਜਾਬ ਦੇ ਨਾਲ-ਨਾਲ ਕਈ ਹੋਰ ਵੀ ਸੂਬਿਆਂ ਦੇ ਵਿੱਚ ਤਬਾਹੀ ਮਚਾਉਂਦੇ ਨੇ। ਇਹਨਾਂ ਦੀ ਤਬਾਹੀ ਦੇ ਕਾਰਨ ਕਈ ਲੋਕ ਮੌਤ ਦੇ ਮੂੰਹ ਦੇ ਵਿੱਚ ਗਏ, ਕਈ ਲੋਕ ਬੇਘਰ ਹੋ ਗਏ ਤੇ ਕਈ ਬੱਚੇ ਅਨਾਥ ਵੀ ਹੋ ਗਏ ਸੀ, ਕਿਉਂਕਿ ਇਹਨਾਂ ਹੜ੍ਹਾਂ ਨੇ ਇੰਨੀ ਕੁ ਜ਼ਿਆਦਾ ਤਬਾਹੀ ਮਚਾਈ ਸੀ ਕਿ ਦਸ ਦਸ ਫੁੱਟ ਤੱਕ ਪਾਣੀ ਜਿਹੜਾ ਆਮ ਸੜਕਾਂ ਦੇ ਉੱਪਰ ਭਰ ਗਿਆ ਸੀ ਤੇ ਲੋਕ ਆਪਣੇ ਕੋਠਿਆਂ ਦੇ ਉੱਤੇ ਦਿਨ ਰਾਤ ਮੱਛਰਾਂ ਦਾ ਸਾਹਮਣਾ ਵੀ ਕਰ ਰਹੇ ਸੀ। ਇਸ ਕਰਕੇ ਇਤਿਹਾਸ ਦੇ ਵਿੱਚ ਸ਼ਾਮਿਲ ਹੋ ਗਿਆ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਬਹੁਤ ਭਿਆਨਕ ਹੜ੍ਹ ਆਏ ਸੀ, ਜਿਨ੍ਹਾਂ ਕਰਕੇ ਕਈ ਲੋਕਾਂ ਨੇ ਆਪਣੀ ਜਾਨ ਗਵਾਈ ਸੀ, ਕਈਆਂ ਨੇ ਆਪਣੇ ਵੀ ਗਵਾਏ ਸੀ ਤੇ ਕਈਆਂ ਦੇ ਘਰ ਵੀ ਟੁੱਟੇ ਸੀ। ਇਸ ਕਰਕੇ ਹੜ੍ਹਾਂ ਦੇ ਕਾਰਨ ਵੀ ਇਸ ਦੁਨੀਆ ਦੇ ਵਿੱਚ ਬਹੁਤ ਵੱਡਾ ਘਾਟਾ ਜਿਹੜਾ ਕਈ ਪਰਿਵਾਰਾਂ ਨੂੰ ਪਿਆ।
ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੋ ਜਾਣਾ ਵੀ ਨਾ ਭੁੱਲਣਯੋਗ ਯਾਦਾਂ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ, ਕਿਉਂਕਿ ਜੰਡਿਆਲਾ ਕਾਂਡ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਜਾਂਦਾ ਹੈ, ਜਿਸ ਤੋਂ ਬਾਅਦ ਖਾਲਸਾ ਵਖੀਰ ਦੇ ਮੁਖੀ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਖੈਰ, ਇਹ ਘਟਨਾ ਵੀ ਨਾ ਭੁੱਲਣ ਯੋਗ ਹੀ ਹੈ, ਕਿਉਂਕਿ ਇਸੇ ਦੌਰਾਨ ਕਾਫੀ ਸਾਰੇ ਦੰਗੇ ਵੀ ਹੋਏ ਸੀ, ਘਟਨਾਵਾਂ ਵੀ ਸਾਹਮਣੇ ਆਈਆਂ ਸੀ, ਸੜਕਾਂ ਉੱਤੇ ਲੋਕ ਬੈਠਣ ਵਾਸਤੇ ਮਜਬੂਰ ਵੀ ਹੋਏ ਸੀ। ਵੈਸੇ ਜੇਕਰ ਖੁਸ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਇਸ ਸਾਲ ਕਾਫੀ ਜ਼ਿਆਦਾ ਸ਼ਹਿਨਾਈਆਂ ਵੱਜੀਆਂ। ਜੇਕਰ ਗੱਲ ਕੀਤੀ ਜਾਵੇ ਪਰਿਣੀਤੀ ਚੋਪੜਾ ਅਤੇ ਰਾਘਵ ਚੱਢਾ ਦੇ ਰਿਸ਼ਤੇ ਦੀ, ਤਾਂ ਦੋ ਹਜ਼ਾਰ ਤੇਈ ਦੇ ਵਿੱਚ ਹੀ ਇਹਨਾਂ ਦਾ ਵਿਆਹ ਵੀ ਹੋਇਆ ਤੇ ਰਿਸ਼ਤਾ ਵੀ ਹੋਇਆ। ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਰਾਘਵ ਚੱਢਾ ਅਤੇ ਪਰਿਣੀਤੀ ਚੋਪੜਾ ਦਾ ਵਿਆਹ ਬੜੀ ਹੀ ਧੂਮ-ਧਾਮ ਦੇ ਨਾਲ ਹੋਇਆ ਸੀ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਸਮੁੱਚੇ ਲੀਡਰਾਂ ਨੇ ਸ਼ਿਰਕਤ ਵੀ ਕੀਤੀ ਸੀ। ਉੱਥੇ ਹੀ ਮੀਤ ਹੇਅਰ ਯਾਨੀ ਕਿ ਗੁਰਮੀਤ ਸਿੰਘ ਮੀਤ ਹੇਅਰ ਹੋਰਾਂ ਦੀ ਮੈਰਿਜ ਵੀ ਜਿਹੜੀ ਹੈ ਸਤਾਈ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਹੀ ਹੋਈ ਸੀ। ਹਰਜੋਤ ਸਿੰਘ ਬੈਂਸ ਦਾ ਵਿਆਹ ਵੀ ਜੋ ਹੈ ਪੱਚੀ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ ਸੀ। ਤਾਂ ਕਾਫੀ ਸਾਰੇ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਵਿਆਹ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ ਸੀ, ਜਾਂ ਕਹਿ ਲਈਏ ਕਿ ਆਮ ਆਦਮੀ ਪਾਰਟੀ ਦੇ ਵਿੱਚ ਦੋ ਹਜ਼ਾਰ ਤੇਈ ਦੇ ਸਾਲ ਦੇ ਵਿੱਚ ਕਾਫੀ ਜ਼ਿਆਦਾ ਸ਼ਹਿਨਾਈਆਂ ਵੱਜੀਆਂ ਤੇ ਕਈ ਸਾਰੇ ਬੱਚਿਆਂ ਨੇ ਜਨਮ ਵੀ ਲਿਆ। ਤਾਂ ਉੱਥੇ ਹੀ ਇਸ ਸਾਲ ਦੀ ਸਭ ਤੋਂ ਅਭੁੱਲ ਯਾਦ ਇਹ ਵੀ ਮੰਨੀ ਜਾ ਰਹੀ ਹੈ, ਕਿਉਂਕਿ ਇੰਡੀਆ ਅਤੇ ਆਸਟ੍ਰੇਲੀਆ ਦਾ ਮੈਚ ਹੁੰਦਾ, ਵਰਲਡ ਕੱਪ ਹੁੰਦਾ, ਜਿਸ ਦੇ ਵਿੱਚ ਇੰਡੀਆ ਦੀ ਹਾਰ ਹੋ ਜਾਂਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਨੌ ਵਾਰ ਇੰਡੀਆ ਦੀ ਜਿੱਤ ਹੁੰਦੀ ਹੈ, ਜਿਸ ਤੋਂ ਬਾਅਦ ਅੰਤਿਮ ਸਮੇਂ ਦੇ ਵਿੱਚ ਇੰਡੀਆ ਟੀਮ ਦੀ ਹਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇੰਡੀਆ ਟੀਮ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਸੀ। ਸੋਗ ਦੀ ਲਹਿਰ ਵੀ ਜਿਹੜੀ ਹੈ ਇੰਡੀਆ ਦੇ ਵਿੱਚ ਛਾ ਗਈ ਸੀ। ਇਸ ਘਟਨਾ ਨੂੰ ਵੀ ਕਦੇ ਭੁਲਾਇਆ ਨਹੀਂ ਜਾ ਸਕਦਾ, ਜੋ ਕਿ ਇੱਕ ਬਹੁਤ ਵੱਡਾ ਘਾਟਾ ਵੀ ਮੰਨਿਆ ਜਾ ਰਿਹਾ ਹੈ। ਖੈਰ, ਇਸ ਸਾਲ ਸਭ ਤੋਂ ਵੱਡੀ ਕਾਮਯਾਬੀ ਜਿਹੜੀ ਹੈ ਭਾਰਤ ਨੂੰ ਮਿਲੀ ਹੈ, ਕਿਉਂਕਿ ਭਾਰਤ ਸਾਊਥ ਪੋਲ ਤੇ ਦੁਨੀਆ ਦਾ ਸਭ ਤੋਂ ਪਹਿਲਾ ਦੇਸ਼ ਜਿਹਾ ਹੈ ਜਿਸ ਨੇ ਚੰਦ ਉੱਪਰ ਸਫਲਤਾਪੂਰਵਕ ਲੈਂਡਿੰਗ ਕੀਤੀ ਹੈ। ਦਰਅਸਲ ਚੰਦਰਯਾਨ ਤਿੰਨ ਪ੍ਰੋਗਰਾਮ ਦਾ ਤੀਜਾ ਮਿਸ਼ਨ ਹੈ, ਜੋ ਕਿ ਭਾਰਤੀ ਪੁਲਾੜ ਖੋਜ ਸੰਗਠਨ ਯਾਨੀ ਕਿ ਇਸਰੋ ਦੁਆਰਾ ਵਿਕਸਿਤ ਚੰਦਰ ਖੋਜ ਮਿਸ਼ਨਾਂ ਦੀ ਇੱਕ ਲੜੀ ਹੈ। ਮਿਸ਼ਨ ਦੇ ਵਿੱਚ ਵਿਕਰਮ ਨਾਮ ਦਾ ਇੱਕ ਚੰਦਰ ਲੈਂਡਰ ਅਤੇ ਪ੍ਰਗਿਆਨ ਨਾਮਕ ਦਾ ਇੱਕ ਚੰਦਰ ਗੋਵਾਲ ਸ਼ਾਮਲ ਹੈ, ਜੋ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਚੰਦਰਯਾਨ ਦੋ ਉੱਤੇ ਲਾਂਚ ਕੀਤੇ ਗਏ ਸਮਾਨ ਦੇ ਵਾਂਗ ਹੀ ਹੈ। ਤਾਂ ਉਸੇ ਤਰੀਕੇ ਦੇ ਨਾਲ ਚੰਦਰਯਾਨ ਤਿੰਨ ਦੀ ਲੈਂਡਿੰਗ ਹੁੰਦੀ ਹੈ। ਬੇਹੱਦ ਹੀ ਸਫਲਤਾਪੂਰਵਕ ਲੈਂਡਿੰਗ ਕਰਨ ਦੇ ਵਿੱਚ ਭਾਰਤ ਜਿਹੜਾ ਹੈ ਦੁਨੀਆ ਦਾ ਸਭ ਤੋਂ ਪਹਿਲਾ ਦੇਸ਼ ਬਣ ਕੇ ਰਿਕਾਰਡ ਤੋੜ ਦਿੰਦਾ ਹੈ।
ਤੇ ਹੁਣ ਦੋਸਤੋ, ਇੱਕ ਝਾਤ ਮਾਰ ਲੈਂਦੇ ਆ ਕੁਝ ਫੇਮਸ ਸਿਤਾਰਿਆਂ ਦੇ ਵਿਆਹ ਸ਼ਾਦੀਆਂ ਦੇ ਉੱਪਰ ਕਿ ਇਸ ਸਾਲ ਕਿਹੜੇ-ਕਿਹੜੇ ਪੰਜਾਬੀ ਸਿਤਾਰਿਆਂ ਦਾ ਵਿਆਹ ਹੋਇਆ, ਕਿੰਨਾ ਕਿੰਨਾ ਪੋਲਿਟਿਕਸ ਲੀਡਰਾਂ ਦੇ ਬੱਚਿਆਂ ਦਾ ਵਿਆਹ ਹੋਇਆ ਤੇ ਕਿਹੜੇ-ਕਿਹੜੇ ਮਹਾਨ ਉਹ ਚਿਹਰੇ ਨੇ ਜਿਨ੍ਹਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਆਪਣਾ ਵਿਆਹ ਰਚਾਇਆ। ਵੈਸੇ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਨਵਜੋਤ ਸਿੰਘ ਸਿੱਧੂ ਦੇ ਪੁੱਤਰ ਕਰਨ ਸਿੱਧੂ ਦੀ, ਤਾਂ ਦੋ ਹਜ਼ਾਰ ਤੇਈ ਦੇ ਵਿੱਚ ਹੀ ਕਰਨ ਸਿੱਧੂ ਜੋ ਹੈ ਸਿੰਗਲ ਤੋਂ ਮਿੰਗਲ ਹੋਇਆ, ਜਾਂ ਕਹਿ ਲਈਏ ਕਿ ਸਿੰਗਲ ਤੋਂ ਡਬਲ ਜੋ ਹੈ ਨਵਜੋਤ ਸਿੰਘ ਸਿੱਧੂ ਦਾ ਪੁੱਤਰ ਕਰਨ ਸਿੱਧੂ ਹੋ ਚੁੱਕਿਆ ਹੈ। ਤਾਂ ਉੱਥੇ ਜੇਕਰ ਗੱਲ ਕੀਤੀ ਜਾਵੇ ਅੰਬਾਨੀ ਦੀ, ਤਾਂ ਇਸ ਸਾਲ ਅੰਬਾਨੀ ਦੇ ਬੇਟੇ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦਾ ਵੀ ਜੋ ਹੈ ਵਿਆਹ ਹੋ ਜਾਂਦਾ ਹੈ। ਦੋਵੇਂ ਹੀ ਵਿਆਹ ਦੇ ਬੰਧਨਾਂ ਦੇ ਵਿੱਚ ਬੱਝ ਜਾਂਦੇ ਹੈ, ਜਿਸ ਤੋਂ ਬਾਅਦ ਪੂਰੇ ਪਰਿਵਾਰ ਦੇ ਵੱਲੋਂ ਅਨੰਤ ਅੰਬਾਨੀ ਦੇ ਵਿਆਹ ਦੀਆਂ ਬਹੁਤ ਸਾਰੀਆਂ ਖੂਬਸੂਰਤ ਤਸਵੀਰਾਂ ਵੀ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਗਈਆਂ। ਇੰਨਾ ਹੀ ਨਹੀਂ ਬਲਕਿ ਇਹਨਾਂ ਨੇ ਤਾਂ ਆਪਣੇ ਵਿਆਹ ਦੇ ਉੱਤੇ ਖੂਬ ਪੈਸਾ ਵੀ ਜਿਹੜਾ ਹੈ ਖਰਚ ਕੀਤਾ ਸੀ। ਉੱਥੇ ਜੇਕਰ ਪੰਜਾਬੀ ਸਿਤਾਰਿਆਂ ਦੀ ਗੱਲ ਕੀਤੀ ਜਾਵੇ ਤਾਂ ਮਸ਼ਹੂਰ ਗਾਇਕ ਗੁਰਨਾਮ ਭੁੱਲਰ ਇਸ ਸਾਲ ਹੀ ਵਿਆਹ ਦੇ ਬੰਧਨਾਂ ਦੇ ਵਿੱਚ ਬੰਧੇ ਨੇ। ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਆਪਣਾ ਵਿਆਹ ਰਚਾਇਆ ਤੇ ਉਹਨਾਂ ਦੇ ਘਰ ਦੇ ਵਿੱਚ ਵੀ ਸ਼ਹਿਨਾਈਆਂ ਵੱਜੀਆਂ ਨੇ। ਵੈਸੇ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਸਾਰੇ ਫੇਮਸ ਫੇਮਸ ਚਿਹਰਿਆਂ ਦੇ ਵਿਆਹ ਸ਼ਾਦੀਆਂ ਹੋਈਆਂ ਤੇ ਉਹਨਾਂ ਦੇ ਵਿੱਚ ਇੱਕ ਹੋਰ ਸ਼ਾਮਲ ਹੈ ਕਿਆਰਾ ਅਤੇ ਸਿਧਾਰਥ, ਜੋ ਕਿ ਇਸੇ ਸਾਲ ਯਾਨੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਵਿਆਹ ਦੇ ਬੰਧਨਾਂ ਦੇ ਵਿੱਚ ਬੱਝੇ ਨੇ ਤੇ ਹੁਣ ਕਾਫੀ ਜ਼ਿਆਦਾ ਇੱਕ ਦੂਜੇ ਦੇ ਨਾਲ ਖੁਸ਼ ਵੀ ਨਜ਼ਰ ਆ ਰਿਹਾ। ਉੱਥੇ ਜੇਕਰ ਇੱਕ ਝਾਤ ਮਾਰੀ ਜਾਵੇ ਵਿਦੇਸ਼ਾਂ ਦਾ ਰੁਖ ਕਰਨ ਵਾਲੇ ਬੱਚਿਆਂ ਤੇ, ਤਾਂ ਇਹ ਸੁਣ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਉਂਕਿ ਇਸ ਸਾਲ ਯਾਨੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਪੁਆਇੰਟ ਤਿੰਨ ਮਿਲੀਅਨ ਤੋਂ ਵੀ ਵੱਧ ਸਟੂਡੈਂਟ ਕਹਿ ਲਓ ਜਾਂ ਲੋਕ ਕਹਿ ਲਓ ਵਿਦੇਸ਼ਾਂ ਦੇ ਵਿੱਚ ਪੜ੍ਹਨ ਵਾਸਤੇ ਗਏ ਨੇ, ਜਿਨ੍ਹਾਂ ਦੇ ਵਿੱਚ ਆਂਧਰਾ ਪ੍ਰਦੇਸ਼, ਤੇਲੰਗਾਨਾ, ਪੰਜਾਬ ਅਤੇ ਮਹਾਰਾਸ਼ਟਰ ਜਿਹੜੇ ਨੇ ਟੌਪ ਦੇ ਉੱਤੇ ਰਹੀ ਹੈ। ਯਾਨੀ ਕਿ ਜਿਹੜੇ ਆਂਧਰਾ ਪ੍ਰਦੇਸ਼, ਤੇਲੰਗਾਨਾ, ਪੰਜਾਬ ਅਤੇ ਮਹਾਰਾਸ਼ਟਰ ਦੇ ਵਿੱਚੋਂ ਹੁਣ ਤੱਕ ਸਭ ਤੋਂ ਵੱਧ ਸਟੂਡੈਂਟਸ ਜਿਹੜੇ ਨੇ ਵਿਦੇਸ਼ਾਂ ਦਾ ਰੁਖ ਕਰ ਚੁੱਕੇ ਹੈ, ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਵਾਸਤੇ ਚਲੇ ਗਏ ਹੈ। ਖੈਰ, ਇਹ ਸੀ ਦੋ ਹਜ਼ਾਰ ਤੇਈ ਦੀਆਂ ਕੁਝ ਬਹੁਤ ਹੀ ਅਭੁੱਲ ਯਾਦਾਂ। ਤਾਂ ਦੋਸਤੋ, ਇਹ ਸੀ ਦੋ ਹਜ਼ਾਰ ਤੇਈ ਦੇ ਕੁਝ ਅਭੁੱਲ ਦਿਨ, ਅਭੁੱਲ ਯਾਦਾਂ, ਜਾਂ ਕਹਿ ਲਓ ਕਿ ਉਹ ਯਾਦਾਂ ਜਿਨ੍ਹਾਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਪਰ ਇਹਨਾਂ ਯਾਦਾਂ ਨੂੰ ਭੁਲਾਉਣਾ ਹੀ ਪੈਣਾ, ਕਿਉਂਕਿ ਜੇਕਰ ਅਸੀਂ ਇਹਨਾਂ ਯਾਦਾਂ ਨੂੰ ਭੁਲਾਵਾਂਗੇ ਹੀ ਨਹੀਂ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਕਿਵੇਂ ਵਧਾਂਗੇ। ਖੈਰ, ਤੁਹਾਡਾ ਦੋ ਹਜ਼ਾਰ ਤੇਈ ਦਾ ਕੋਈ ਖਾਸ ਕਿੱਸਾ ਸਾਂਝਾ ਕਰੋ ਜੋ ਤੁਹਾਨੂੰ ਹੁਣ ਤੱਕ ਯਾਦ ਹੈ ਜਾਂ ਤੁਹਾਨੂੰ ਅੱਗੇ ਵੀ ਯਾਦ ਰਹੇਗਾ, ਜੋ ਤੁਹਾਨੂੰ ਸਭ ਤੋਂ ਚੰਗਾ ਦਿਨ ਲੱਗਿਆ ਹੋਵੇ ਉਹ ਵੀ ਸਾਂਝਾ ਕਰਿਓ। ਜੇਕਰ ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਦੁੱਖ ਹੈ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰ ਦਿਓ, ਕਿਉਂਕਿ ਦੁੱਖ ਨੂੰ ਆਪਾਂ ਜਿੰਨਾ ਕਿਸੇ ਨਾਲ ਸਾਂਝਾ ਕਰਾਂਗੇ, ਸਾਡੇ ਦਿਲ ਦਾ ਦਰਦ ਅਸੀਂ ਜਿੰਨਾ ਫਰੋਲਾਂਗੇ, ਉਨਾ ਹੀ ਸਾਡਾ ਦਰਦ ਜਿਹੜਾ ਘਟਦਾ ਜਾਏਗਾ। ਤਾਂ ਇਸ ਕਰਕੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਵੀ ਸਾਂਝੇ ਕਰਿਓ। ਜੇਕਰ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਖੁਸ਼ੀ ਹੈ, ਦੁੱਖ ਹੈ, ਤਾਂ ਉਹ ਵੀ ਸਾਡੇ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਨਵੇਂ ਸਾਲ ਦਾ ਪਲ ਹੈ, ਇੱਕ ਦੂਜੇ ਨਾਲ ਸਾਂਝ ਪਾਣੀ ਤਾਂ ਬਣਦੀ ਹੀ ਹੈ। ਬਾਕੀ ਨਵੇਂ ਸਾਲ ਦੇ ਉੱਤੇ ਤੁਸੀਂ ਕੀ ਕੁਝ ਸੋਚਿਆ, ਕਮੈਂਟਾਂ ਦੇ ਵਿੱਚ ਦਿਓ ਵਿਚਾਰ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।